ਗੱਲ ਇਸ ਤਰ੍ਹਾਂ ਹੋਈ ਰੁਪਿੰਦਰ ਵੀ ਡਾਕਟਰ ਬਰਾੜ ਦੀ ਮਕਾਨ ਤੇ ਇੱਕ ਮੁੰਡਾ ਆਇਆ
ਹੂੰ।
ਪਿੰਡ ਵਾਲਿਆਂ ਨੂੰ ਲੈ ਕੇ ਸੰਸਕਾਰ ਕਰਨ ਲਈ।
ਹਾਂਜੀ। ਹੂੰ।
ਜਵਾਨ ਮੁੰਡਾ ਸੀ। ਉਸ ਮੁੰਡੇ ਨੂੰ, ਮੈਂ ਨਿਆਣੀ ਸੀ, ਮੈਨੂੰ ਲੈਣ ਦੇਣ ਦਾ ਪਤਾ ਨਹੀਂ ਸੀ।
ਹੂੰ।
ਮੈਂ ਉਸ ਮੁੰਡੇ ਨੂੰ ਪੁੱਛਿਆ ਵੀ ਕਿਰਾਇਆ ਕਿੰਨਾ?
ਹਾਂਜੀ।
ਮੈਨੂੰ ਪਤਾ ਨਹੀਂ ਸੀ ਵੀ ਉਹ ਆਪਦੇ ਦੋਨਾਂ ਹੱਥਾਂ 'ਚ ਆਪਦਾ ਮੂੰਹ ਦੇ ਕੇ ਸਾਡੇ ਥੰਮਲੇ ਨਾਲ ਮੂੰਹ ਲਾ ਕੇ ਰੋਣ ਲੱਗ ਗਿਆ।
ਹਾਂਜੀ।
ਕਹਿੰਦਾ ਮਕਾਨ ਵਾਲੇ ਦਾ ਕਿਰਾਇਆ ਨਹੀਂ ਪੁੱਛੀਦਾ। ਉਹ ਪਿੰਡ ਦਾ ਮੁੰਡਾ ਸੀ।
ਅੱਛਾ ਜੀ।
ਉਸ ਤੋਂ 5-6 ਦਿਨਾਂ ਬਾਅਦ ਉਹ ਮੁੰਡਾ ਮਰ ਗਿਆ।
ਓਹੋ।
ਦਿੱਲੀ ਦੇ ਰਾਹ 'ਚ ਐਕਸੀਡੈਂਟ ਹੋ ਗਿਆ।
ਹੂੰ।
ਹੁਣ ਮੈਂ ਅਫਸੋਸ ਕਰਨ ਜਾਣਾ ਸੀ ਉਹਦੀ ਵਾਈਫ ਕੋਲ।
ਹੂੰ।
ਉਹਦੀ ਵਾਈਫ ਪੜ੍ਹਾਈ 'ਚ ਵੀ, ਪੈਸੇ 'ਚ ਵੀ, ਉਮਰ 'ਚ ਵੀ ਮੇਰੇ ਨਾਲੋਂ ਪਿੱਛੇ ਸੀ।
ਹਾਂਜੀ।
ਅਨਪੜ੍ਹ ਲੜਕੀ ਸੀ।
ਹੂੰ।
ਮੈਂ ਉਹਦੇ ਕੋਲ ਅਫਸੋਸ ਕਰਨ ਗਈ। ਮੈਂ ਜਿਹੜੀ ਅੱਖਰਾਂ ਦਾ ਵਣਜ ਕਰਦੀ ਸੀ, ਜਿਹਦੇ ਕੋਲ ਕਿੰਨੇ ਅੱਖਰ ਸੀ, ਮੈਨੂੰ ਉਹਦੇ ਕੋਲੇ ਕਰਨ ਨੂੰ ਕੋਈ ਅੱਖਰ ਨਹੀਂ ਜੁੜਿਆ, ਕਿਉਂਕਿ ਮੇਰੇ ਅੰਦਰ ਮੇਰਾ ਭਰਿਆ ਹੋਇਆ ਸੀ।
ਹੂੰ। ਹਾਂਜੀ। ਹੂੰ।
ਉਸ ਲੜਕੀ ਵੱਲ ਦੇਖ ਕੇ ਮੈਨੂੰ ਲੱਗਿਆ ਇਹਦਾ ਦੁੱਖ ਤਾਂ ਮੇਰੇ ਨਾਲੋਂ ਕਿਤੇ ਵੱਡਾ, ਮੇਰੇ ਕੋਲ ਤਾਂ ਬਹੁਤ ਕੁਛ ਹੈ, ਇਹਦੇ ਕੋਲ ਤਾਂ ਉਹ ਵੀ ਹੈ ਨਹੀਂ।
ਹਾਂਜੀ। ਹੂੰ। ਬਿਲਕੁਲ। ਹੂੰ।
ਫਿਰ ਰੁਪਿੰਦਰ, ਉਸ ਲੜਕੀ ਨੇ ਇੱਕ ਸੈਂਟੈਂਸ ਬੋਲਿਆ ਜਿਹਨੇ ਮੈਨੂੰ ਲੇਖਕ ਬਣਾਇਆ।
ਹਾਂਜੀ।
ਉਹ ਕਹਿੰਦੀ, ਆਪਾਂ ਤਾਂ ਭੁੰਨ ਕੇ ਬੀਜਿਆ ਸੀ ਜਿਹੜਾ ਕਦੇ ਹਰਾ ਨਹੀਂ ਹੋਣਾ।
ਓਹੋ।
ਕਿੱਡਾ ਖੂਬਸੂਰਤ ਸੈਂਟੈਂਸ ਉਸ ਅਨਪੜ੍ਹ ਕੁੜੀ ਨੇ ਬੋਲਿਆ।
ਹੂੰ। ਔਰ ਉਹ 'ਚ ਸਬਰ ਕਿੱਡਾ, ਹੈ ਨਾ?
ਫਿਰ ਕਿੱਡਾ ਸਬਰ, ਛੋਟੀ ਜਿਹੀ ਕੁੜੀ, ਛੋਟੇ ਛੋਟੇ ਬੱਚੇ।
ਹਾਂਜੀ।
ਮੈਂ ਤਾਂ ਹੈਰਾਨ ਹੋ ਗਈ ਕਿ ਅਸੀਂ ਜਿਹੜੇ ਬਾਹਲਾ ਬਣੇ ਫਿਰਦੇ ਹਾਂ, ਆਪਦੀਆਂ ਡਿਗਰੀਆਂ ਲੈ ਕੇ ਲੋਕਾਂ ਨੂੰ ਅੱਖਰ ਵੰਡਦੇ ਹਾਂ, ਅੱਖਰਾਂ ਦੀ ਤਾਸੀਰ ਤਾਂ ਉੱਥੇ ਪਈ ਹੈ।
ਹਾਂ। ਹਾਂਜੀ। ਹੂੰ।
ਫਿਰ ਮੈਂ ਆ ਕੇ ਉਹ ਕਾਪੀ ਦੇ ਉੱਤੇ ਲਿਖ ਲਿਆ। ਫਿਰ ਮੈਂ ਨਾਵਲ ਲਿਖਿਆ ਵਿਡੋ ਲੇਡੀ ਤੇ, ਸਭੇ ਸਾਕ ਕੁੜਾਵੇ, ਜਿਹਦੇ ਵਿੱਚ ਕੰਪੈਰੀਜ਼ਨ ਕੀਤਾ ਕਿ ਮੇਰਾ ਰੁਤਬਾ, ਮੇਰੀ ਹੋਂਦ ਉਸ ਲੇਡੀ ਦੇ ਨਾਲੋਂ ਮੇਰਾ ਤੇ ਉਹਦਾ ਦੁੱਖ ਕਿਵੇਂ ਸਾਂਝਾ,
ਹਾਂਜੀ। ਹੂੰ। ਹਾਂਜੀ। ਕਿੰਨਾ ਵੱਖਰਾ ਸੀਗਾ, ਇੱਕ ਵੱਖਰਾ ਵੀ ਸੀਗਾ।
ਵੱਖਰਾ ਵੀ ਸੀ।
ਮੈਨੂੰ ਐਂ ਲੱਗਦਾ ਕਿ ਤੁਸੀਂ ਸੀ ਕਿਸੇ ਵੱਲ ਝਾਕਣਾ ਨਹੀਂ ਸੀ ਜ਼ਿੰਦਗੀ ਭਰ, ਹਨਾ? ਜੇ ਤੁਹਾਡਾ ਦਿਲ ਇਜਾਜ਼ਤ ਦਿੰਦਾ ਤਾਂ ਝਾਕਣਾ ਸੀ, ਲੋੜ ਲਈ ਤਾਂ ਨਹੀਂ ਸੀ ਝਾਕਣਾ, ਹਨਾ?
ਬਿਲਕੁਲ
ਔਰ ਉਸ ਬੰਦੇ ਦੇ ਅੰਦਰ ਕਿੰਨਾ ਹੋਊਗਾ ਵੀ ਉਹਨੇ ਹਰ ਚੀਜ਼ ਲੋੜ ਲਈ ਵੀ ਝਾਕਣਾ ਕਿਸੇ ਵੱਲ, ਹਨਾ?
ਬਿਲਕੁਲ। ਫਿਰ ਰੁਪਿੰਦਰ, ਉਸ ਲੜਕੀ ਦਾ ਵਿਆਹ ਜ਼ਬਰਦਸਤੀ ਉਹਦੇ ਜੇਠ ਨਾਲ ਕਰ ਦਿੱਤਾ ਗਿਆ।
ਹੂੰ। ਹਾਂਜੀ।
ਬੜਾ ਰੋਈ ਉਹ। ਜਿਹੜੇ ਲਫ਼ਜ਼ ਉਸਨੇ ਬੋਲੇ, ਕਹਿੰਦੀ ਬਾਪੂ ਮੇਰੇ ਚੰਮ ਦੀਆਂ ਜੁੱਤੀਆਂ ਸਮਾ ਲੈ ਪਰ ਮੈਨੂੰ ਵਿਆਹ ਨਾ।
ਹੂੰ।
ਉਹਦਾ ਪਿਓ ਗਰੀਬ ਸੀਗਾ, ਉਹ ਕਹਿੰਦਾ ਮੈਂ ਤੈਨੂੰ ਰੋਟੀ ਦੇਣ ਜੋਗਾ ਨਹੀਂ ਹਾਂ।
ਹਾਂਜੀ। ਹਾਂ।
ਓਹੋ, ਉਹਦਾ ਦੁੱਖ ਮੇਰੇ ਅੰਦਰ ਇੰਨਾ ਜ਼ਿਆਦਾ ਵੱਡਾ ਲੱਗਿਆ ਮੈਨੂੰ ਕਿ ਮੈਂ ਉਹੀ ਰੋਈ ਜਾਂਦੀ ਹਾਂ।
ਹਾਂਜੀ।
ਦੁਨੀਆ 'ਚ ਹੋਰ ਬਹੁਤ ਲੋਕ ਦੁਖੀ ਨੇ।
ਹਾਂ।
ਫਿਰ ਮੈਂ ਉਹਨਾਂ ਦੇ ਕੰਪੈਰੀਜ਼ਨ ਤੇ ਨਾਵਲ ਲਿਖਿਆ। ਇਹ ਪਹਿਲਾ ਨਾਵਲ ਮੇਰਾ ਉਹ ਸੀ ਵਿਡੋ ਲੇਡੀ ਬਾਰੇ।
ਹਾਂਜੀ। ਹਾਂਜੀ।
ਮੇਰਾ ਖਿਆਲ ਹੈ ਇੱਕ ਮੈਨੂੰ ਕੈਨੇਡਾ ਫੋਨ ਗਿਆ ਸੀ, ਕਿਸੇ ਨੇ ਉਹਦੇ 'ਤੇ ਫਿਲਮ ਲਿਖੀ ਹੋਈ ਹੈ, ਸਕ੍ਰਿਪਟ, ਤੇ ਉਹ ਬਣਾਉਣਾ ਚਾਹੁੰਦੇ ਨੇ, ਹੋ ਸਕਦਾ ਬਣ ਜਾਵੇ।
ਅੱਛਾ ਜੀ। ਹੂੰ।
ਇਸ ਤਰ੍ਹਾਂ ਤੁਸੀਂ ਲਿਖਣ ਦੇ ਜਦੋਂ ਫਿਰ ਤੁਹਾਨੂੰ ਤੁਹਾਡੀ ਚਰਚਾ ਹੁੰਦੀ ਹੈ, ਤੁਹਾਡੀ ਗੱਲਬਾਤ ਹੁੰਦੀ ਹੈ, ਤੁਹਾਨੂੰ ਹੁੰਗਾਰਾ ਮਿਲਦਾ, ਫਿਰ ਤੁਹਾਡਾ ਹੋਰ ਜੀਅ ਕਰਦਾ ਲਿਖਣ ਨੂੰ।
ਹਾਂਜੀ।
ਫਿਰ ਉਦੋਂ ਬਾਅਦ ਕਾਲਾ ਦੌਰ ਚੱਲ ਪਿਆ।
ਹੂੰ।
ਫਿਰ ਮੈਂ ਸਾਡੇ ਜਿਹੜੇ ਖਾੜਕੂ ਮੁੰਡੇ ਸੀਗੇ, ਜਿਹੜੇ ਮੈਨੂੰ ਆ ਕੇ ਗੱਲਾਂ ਦੱਸਦੇ ਸੀ ਵੀ ਮੈਨੂੰ ਪੁਲਿਸ ਨੇ ਇੰਨਾ ਤੰਗ ਕੀਤਾ, ਆਹ ਕੁਛ ਹੋਇਆ, ਫਿਰ ਮੈਂ ਉਹਨਾਂ 'ਤੇ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ।
ਹੂੰ।
ਮਿੱਟੀ ਨਾ ਫਰੋਲ ਜੋਗੀਆਂ ਮੇਰੀ ਪਹਿਲੀ ਕਿਤਾਬ ਸੀ, ਉਹਨਾਂ ਮੁੰਡਿਆਂ 'ਤੇ ਲਿਖੀ ਹੋਈ।
ਹਾਂਜੀ। ਹੂੰ।
ਉਸ ਨੂੰ ਇਨਾਮ ਮਿਲਿਆ ਅਮਰੀਕਾ ਤੋਂ।
ਹਾਂਜੀ।
ਬਸ ਫਿਰ ਹੌਲੀ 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 ਚੱਲ ਸੋ ਚੱਲ, ਜਦੋਂ ਇੱਕ ਵਾਰੀ ਝੱਸ ਪੈ ਜਾਵੇ ਨਾ, ਫਿਰ ਬੰਦਾ ਉਹ ਅੱਖਰਾਂ ਦੀ ਮੱਸ ਪੂਰਦਾ ਚਲਿਆ ਜਾਂਦਾ।
ਹੂੰ। ਤੇ ਪੰਜਾਬ 'ਚ ਰਹਿੰਦੇ ਹੋਏ ਤੁਸੀਂ ਖਾੜਕੂਵਾਦ ਦੀਆਂ ਕਹਾਣੀਆਂ ਲਿਖ ਲਈਆਂ ਹੈ?
ਪੂਰੀ ਤਰ੍ਹਾਂ ਲਿਖੀਆਂ, ਪੂਰੀ ਤਰ੍ਹਾਂ ਲਿਖੀਆਂ।
ਹੂੰ। ਕਦੇ ਕੋਈ ਥ੍ਰੈਟ ਨਹੀਂ ਆਏ?
ਬਥੇਰਾ ਕੁਛ ਹੋਇਆ, ਬਹੁਤ ਲੰਬਾ ਚੌੜਾ ਹੋਇਆ, ਪਰ ਮੈਂ ਬੈਠੀ ਬੜੀ ਮਹਿਫੂਜ਼ ਥਾਂ 'ਤੇ ਸੀ, ਯੂਨੀਵਰਸਿਟੀ 'ਚ ਸੀ।
ਹੂੰ। ਹਾਂਜੀ। ਹੂੰ।
ਦੂਜੀ ਗੱਲ, ਯੂਨੀਵਰਸਿਟੀ ਦੇ ਵਿੱਚ ਮੇਰਾ ਆਲਾ ਦੁਆਲਾ ਮੈਨੂੰ ਐਂ ਜਿਹਾ ਲੱਗਦਾ ਹੁੰਦਾ ਜਿਵੇਂ ਪੇਕਿਆਂ ਦਾ ਪਿੰਡ ਹੁੰਦਾ ਨਾ, ਉੱਥੇ ਕੋਈ ਬੇਗਾਨੀ ਨਿਗਾਹ ਨਹੀਂ ਪੈਂਦੀ, ਉਸ ਤਰ੍ਹਾਂ ਮੈਨੂੰ ਮਹਿਫੂਜ਼ ਰੱਖਿਆ। ਔਰ ਮੈਨੂੰ ਐਂ ਲੱਗਦਾ ਹੁੰਦਾ, ਇਸ ਵੇਲੇ ਮੈਨੂੰ ਲੱਗਦਾ ਵੀ ਮੇਰੀ ਇਮਾਨਦਾਰੀ ਨੇ ਮੇਰਾ ਬਹੁਤ ਸਾਥ ਦਿੱਤਾ।
ਹੂੰ।
ਜੇ ਕਿਤੇ ਮੈਂ ਝੋਲ ਖਾ ਜਾਂਦੀ ਵੀ ਖਾੜਕੂ ਮੁੰਡਾ ਉਹਨੂੰ ਫਲਾਣੇ ਨੂੰ ਡਰਾਇਆ, ਹੋ ਸਕਦਾ ਮੈਨੂੰ ਵੀ ਵਾਪਸ ਆਉਂਦਾ।
ਹੂੰ।
ਅਤੇ ਉਹ ਇਮਾਨਦਾਰੀ ਨੇ ਮੇਰੇ ਨਾਲ ਬਹੁਤ ਵੱਡਾ ਸਾਥ ਦਿੱਤਾ, ਬਹੁਤ ਵੱਡਾ ਸਾਥ ਦਿੱਤਾ।
ਹਾਂਜੀ।
ਮੈਂ ਤੈਨੂੰ ਹੁਣ ਦੀ ਗੱਲ ਦੱਸਦੀ ਹਾਂ। ਇੱਕ ਲੜਕਾ, ਮੈਨੂੰ ਉਹਨੇ ਕਿਹਾ ਵੀ ਮੇਰਾ ਨਾਮ ਨਾ ਦੱਸਿਓ, ਇੱਕ ਲੜਕਾ ਮਾਰ ਦਿੱਤਾ ਗਿਆ ਰੋਜ਼ ਗਾਰਡਨ 'ਚ, ਉਹਦੀ ਲਾਸ਼ ਦਿਖਾ ਕੇ ਅਖਬਾਰ ਦੇ ਵਿੱਚ, ਉਹ ਮੇਰੇ ਕੋਲੋਂ ਪ੍ਰਸ਼ਾਦਾ ਛਕ ਕੇ ਗਿਆ ਸੀ।
ਹਾਂਜੀ।
ਬੜਾ ਦੁੱਖ ਹੋਇਆ
ਹੂੰ।
ਅਤੇ ਬੜਾ ਮੈਨੂੰ ਲੱਗਿਆ ਜਵਾਨ ਮੁੰਡਾ। ਹੋ ਗਏ ਕੋਈ 6 ਮਹੀਨੇ ਹੋ ਗਏ, ਮੈਨੂੰ ਉਹਦਾ ਫੋਨ ਆਇਆ ਕਿ ਮੈਂ ਉਹ ਬੋਲਦਾ।
ਹਾਂਜੀ।
ਮੈਂ ਕਿਹਾ ਉਹ ਤਾਂ ਮਾਰਤਾ ਸੀ, ਉਹਦੇ ਸਿਰ ਦਾ ਮੁੱਲ ਸੀਗਾ, ਉਹ ਤਾਂ ਮਾਰਤਾ ਸੀ।
ਇਹ ਕਿਵੇਂ? ਹੂੰ।
ਕਹਿੰਦਾ ਪੰਜਾਬ 'ਚ ਤਾਂ ਮਰਿਆ ਹੋਇਆ, ਇੱਥੇ ਜਿਉਂਦਾ।
ਹੂੰ।
ਉਹਦੇ ਕੋਲ ਮੇਰਾ ਆਰਟੀਕਲ।
ਇਹੋ ਜਿਹੀਆਂ ਵੀ ਕਿੰਨੀਆਂ ਕਹਾਣੀਆਂ ਪਈਆਂ ਹੋਣਗੀਆਂ ਫਿਰ।
ਹਾਂ, ਇਹੋ ਜਿਹੀਆਂ ਪਤਾ ਨਹੀਂ ਕਿੰਨੀਆਂ ਕਹਾਣੀਆਂ ਦੁਨੀਆ 'ਚ ਪਈਆਂ ਨੇ।
ਹੂੰ। ਹਾਂਜੀ।
ਅਤੇ ਮੈਨੂੰ ਬੜੀ ਖੁਸ਼ੀ ਹੋਈ। ਫਿਰ ਉਹਨੇ ਮੈਨੂੰ ਟਿਕਟ ਭੇਜਿਆ, ਮੈਂ ਉਹਦੇ ਕੋਲ ਗਈ ਸਪੈਸ਼ਲ।
ਹਾਂਜੀ।
ਤੁਸੀਂ ਸੋਚ ਸਕਦੇ ਹੋ ਵੀ ਇਸ ਤਰ੍ਹਾਂ ਦੀ ਕਿੰਨੀ ਖੁਸ਼ੀ ਹੁੰਦੀ ਹੈ ਬੰਦੇ ਨੂੰ, ਕਿੱਡੀ ਗਵਾਚੀ ਚੀਜ਼ ਮਿਲੀ ਹੈ, ਕਿੱਡੀ ਵੱਡੀ ਲੋਟਰੀ ਲੱਗੀ ਹੈ।
ਹੂੰ। ਹਾਂ, ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਵੀ ਮੈਨੂੰ ਐਂ ਲੱਗਦਾ ਹੁੰਦਾ ਸੀ ਇਹ ਸਿਰਫ ਫਿਲਮਾਂ 'ਚ ਹੋ ਸਕਦਾ, ਹੈ ਨਾ?
ਹਾਂ, ਸੱਚੀ ਗੱਲ ਹੈ ਇਹ, ਸੱਚੀ ਇਹ ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਵਾਪਰ ਰਹੀਆਂ ਨੇ।
ਹੂੰ।
ਜਿਵੇਂ ਮੈਂ ਹੁਣ ਤੁਹਾਨੂੰ ਦਰਸ਼ਨ ਬੇਦੀ ਦੀ ਗੱਲ ਦੱਸੀ ਹੈ, ਮੇਰੇ ਟੀਚਰ ਦੀ, ਮੈਂ ਬੜੀ ਮੇਰੇ ਸਨਮ ਉਹਨਾਂ ਦੀ ਮੈਂ ਤੁਹਾਨੂੰ ਗੱਲ ਦੱਸਦੀ ਹਾਂ ਵੀ ਮੈਨੂੰ 2 ਕੁ ਮਹੀਨੇ ਹੋਏ ਚੇਨਈ ਤੋਂ IAS officer ਦਾ ਫੋਨ ਗਿਆ, ਗਗਨਦੀਪ ਸਿੰਘ ਬੇਦੀ, ਉਹਦਾ ਬ੍ਰਦਰ ਲੁਧਿਆਣੇ, ਉਹਨੇ ਮੈਨੂੰ ਫੋਟੋ ਭੇਜੀ ਵੀ ਇਹਨੂੰ ਪਛਾਣੋ।
ਹਾਂਜੀ। ਹਾਂ, ਕਿ ਤੁਹਾਨੂੰ ਪਤਾ ਲੱਗਿਆ ਉਹ ਜਿਉਂਦੇ ਨੇ, ਹੈ ਨਾ? ਹਾਂਜੀ।
ਮੈਂ ਕਿਹਾ ਜੀ ਮੈਂ ਨਹੀਂ ਜਾਣਦੀ। ਕਹਿੰਦਾ ਇਹ ਦਰਸ਼ਨ ਕੌਰ ਬੇਦੀ ਨੇ।
ਅੱਛਾ ਜੀ।
ਮੈਨੂੰ ਤਾਂ ਇੰਨੀ ਖੁਸ਼ੀ ਚਲੀ ਵੀ ਮੈਨੂੰ ਰਾਤ ਨੂੰ ਨਾ ਨੀਂਦ ਨਾ ਆਵੇ ਵੀ ਮੈਨੂੰ ਅੱਜ ਪਤਾ ਨਹੀਂ ਕੀ ਲੱਭ ਗਿਆ। ਫਿਰ ਮੈਂ ਮੈਡਮ ਨਾਲ ਗੱਲ ਕੀਤੀ ਤੇ ਮੈਡਮ ਕਹਿੰਦੇ ਵੀ ਮੈਨੂੰ ਐਂ ਤਾਂ ਪਤਾ ਸੀ ਵੀ ਤੇਰੇ ਹਸਬੰਡ ਦੀ ਡੈਥ ਹੋਈ ਹੈ ਤੇ ਮੈਨੂੰ ਐਂ ਪਤਾ ਸੀ ਵੀ ਤੂੰ ਬਲਵਿੰਦਰ ਕੌਰ ਸ਼ੇਰਗਿੱਲ ਹੈ,
ਹਾਂਜੀ,
ਵੀ ਪ੍ਰਿੰਸੀਪਲ ਸ਼ੇਰਗਿੱਲ ਦੀ ਬੇਟੀ ਹੈ। ਮੈਂ ਕਿਹਾ ਜੀ ਮੈਂ ਉਹੀ ਹਾਂ। ਤੇ ਕਹਿੰਦੇ ਮੈਨੂੰ ਬਰਾੜ ਦਾ ਨਹੀਂ ਪਤਾ ਸੀ,
ਹਾਂਜੀ,
ਕਿਉਂਕਿ ਪਿੱਛੇ ਬਰਾੜ ਲੱਗ ਗਿਆ, ਤੇ ਮੈਂ ਹੁਣ ਉਹਨਾਂ ਨੂੰ ਮਿਲਣ ਜਾਣਾ ਹੈ ਤੇ ਮੇਰੇ ਵਾਸਤੇ ਬਹੁਤ ਖੁਸ਼ੀ ਦਾ ਟਾਈਮ ਹੋਊਗਾ ਜਦੋਂ ਮੈਂ ਉਹਨਾਂ ਦੇ ਕੋਲੇ ਜਾਊਂ।